ਮੇਰੇ ਪਹਿਲੇ ਹੀ ਮਨ ਤੋਂ ਇੱਛਾ ਸੀਗੀ ਕਿ ਕੰਮ ਕਰਨ ਦੀ, ਤੇ ਜਿਹੜਾ ਅੱਗਿਓਂ ਸਾਡੇ ਆ ਜਿਹੜੇ ਪ੍ਰਧਾਨ ਜੀ, ਜਿਨ੍ਹਾਂ ਨੇ ਇੱਥੇ ਚੌਂਤੀ ਪੈਂਤੀ ਸਾਲ ਸੇਵਾ ਕੀਤੀ ਆ, ਕੁਛ ਇਹਨਾਂ ਨੇ ਸਭ ਮੈਨੂੰ ਕਿਹਾ ਸੀ ਕਿ ਭਾਈ ਮੈਂ ਜਿਹੜਾ ਇਹ ਜਿੱਦਾਂ ਮੈਂ ਸੇਵਾ ਕੀਤੀ ਆ, ਕਿ ਮੈਂ ਚਾਹੁੰਦਾ ਕਿ ਅੱਗੇ ਵੀ ਕੋਈ ਇਦਾਂ ਦਾ ਬੰਦਾ ਆਵੇ ਜਿਹੜਾ ਇਸ ਚ- ਮੇ- ਜਿੱਦਾਂ ਮੈਂ ਸੇਵਾ ਕੀਤੀ, ਉਦਾਂ ਹੀ ਵਧੀਆ ਢੰਗ ਨਾਲ ਉਹ- ਉਹ ਵੀ ਇੱਦਾਂ ਸੇਵਾ ਕਰੇ ਜੀ।
ਜੀ, ਕਿਹੜੇ ਕਿਹੜੇ ਕੰਮ ਰਹਿੰਦੇ ਜਿਹੜੇ ਪਹਿਲ ਪਹਿਲ ਦੀ ਗੱਲ ਤੇ ਕਰਾਓਗੇ?
ਮੇਰਾ ਜਿੱਦਾਂ ਮਨ ਹੈਗਾ ਕਿ ਮੈਂ ਜਿੱਦਾਂ ਸਭ ਤੋਂ ਪਹਿਲੇ ਇੱਥੇ ਬੋਰਡ ਨਹੀਂ ਹੈਗਾ ਸਾਡੇ ਬਾਜ਼ਾਰ ਦੇ ਵਿੱਚ ਦੋ ਹੀ ਸਾਈਡ ਦੇ ਉੱਤੇ, ਕਿ ਮੈਂ ਫਰੰਟ ਦੇ ਉੱਤੇ ਜਦੋਂ ਐਂਟਰੀ ਕਰਦੇ ਆ ਤੇ ਉੱਥੇ ਮਾਲੀਗੰਜ ਦਾ ਬੋਰਡ ਲਾਵਾਂ ਬਾਜ਼ਾਰ ਦਾ ਜੀ। ਉਸ ਤੋਂ ਬਾਅਦ ਜਿੱਥੇ ਸਾਡੇ ਬਾਜ਼ਾਰ ਖਤਮ ਹੁੰਦਾ, ਉੱਥੇ ਬੋਰਡ ਲਾਵਾਂ, ਤੇ ਨਿਊ ਮਾਲੀਗੰਜ, ਸਾਡੇ ਇੱਧਰ ਨਿਊ ਮਾਲੀਗੰਜ ਦਾ ਇੱਕ ਬੋਰਡ ਅਸੀਂ ਲਾਣਾ ਚਾਹੁੰਦੇ ਆ।
ਲਾਈਟਾਂ ਦਾ,
ਤੇ ਇਸ ਤੋਂ ਬਾਅਦ ਜਿੱਦਾਂ ਇੱਥੇ ਤਾਰਾਂ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਆ, ਮੈਂ ਉਹਨਾਂ ਨੂੰ ਚਾਹੁੰਦਾ ਕਿ ਬਹੁਤ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ।
ਟ੍ਰੈਫਿਕ ਦੀ ਸਮੱਸਿਆ,
ਤੇ ਇੱਥੇ ਜਿਹੜਾ ਟ੍ਰੈਫਿਕ ਦੀ ਸਮੱਸਿਆ ਆ, ਜਿੱਦਾਂ ਮੰਨ ਲਓ ਅ, ਸਕੂਟਰ ਦੀ ਲਾ ਕੇ ਬਹੁਤ ਦਿੱਕਤ ਆਉਂਦੀ ਆ, ਕਿ ਇੱਦਾਂ ਪਾਰਕਿੰਗ ਸਪੇਸ ਬਣਾਇਆ ਜਾਵੇ ਜਿੱਥੇ ਹਰ ਇੱਕ ਬੰਦੇ ਦਾ ਜਿਹੜਾ ਸਕੂਟਰ ਆ ਉੱਥੇ ਲਾਏ ਜਾਣ।
ਮਿਲ ਜੁਲ ਕੇ ਕੈਮਰੇ ਕੈਮਰੇ ਕੈਮਰੇ।
ਤੇ ਤੇ ਕੈਮਰੇ ਜਿਹੜੇ ਹੈਗੇ ਆ, ਉਹ ਸਾਰੇ ਬਾਜ਼ਾਰ 'ਚ ਕੈਮਰੇ ਲਾਏ ਜਾਊਗੇ, ਕਿ ਜਦੋਂ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਉਹਦਾ ਜਿਹੜਾ ਡੀ ਵੀ ਆਰ ਆ, ਉਹ ਪੰਚਾਇਤ ਦੀ ਸਾਡੇ ਇਸ ਧਰਮਸ਼ਾਲਾ ਆ, ਉਹਦੇ ਵਿੱਚ ਰੱਖਿਆ ਜਾਊਗਾ, ਕਿ ਜੇ ਜਦੋਂ ਵੀ ਕਿਸੇ ਪ੍ਰਵਾ ਜਾਂ ਮੈਂ ਦੁਕਾਨਦਾਰ ਨੂੰ ਕੋਈ ਦਿੱਕਤ ਆਉਂਦੀ ਆ ਤੇ ਉਹ ਕਿਸੇ ਦੁਕਾਨ ਤੇ ਨਾ ਉਹਨੂੰ ਜਾਣਾ ਪਵੇ, ਤੇ ਉਹ ਪੰਚਾਇਤ ਦੇ ਵਿੱਚ ਉੱਥੇ ਸਾਰੇ ਡੀ ਵੀ ਆਰ ਉੱਥੇ ਆਫਿਸ ਬਣਾ ਕੇ ਉੱਥੋਂ ਆਰਾਮ ਨਾਲ ਆਪਣਾ ਦੇਖ ਸਕੇ।
ਆ ਸਾਰੇ ਲੋਕ ਇਕੱਠੇ ਹੋਏ ਹੈ ਰਿੰਕੂ ਪਾਸੀ ਦੇ ਸਵਾਗਤ ਵਾਸਤੇ। ਇਹਨਾਂ ਦੇ ਫਾਦਰ ਨੇ ਪਹਿਲਾਂ ਬੜੀ ਸੇਵਾ ਕੀਤੀ ਸਾਡੀ ਐਸੋਸੀਏਸ਼ਨ ਦੀ, ਬਾਰਾਂ ਸਾਲ ਮੇਰੇ ਵਾਈਸ ਪ੍ਰੈਜ਼ੀਡੈਂਟ ਰਹੇ। ਸੋ ਉਹਨਾਂ ਦੇ ਪਦ ਚਿੰਨ੍ਹਾਂ ਚੱਲਦੇ ਹੋਏ ਰਿੰਕੂ ਪਾਸੀ ਨੂੰ ਸਮਝਾਇਆ ਵੀ ਤੁਸੀਂ ਬਾਜ਼ਾਰ ਨੂੰ ਇਕੱਠੇ ਕਰਕੇ ਇਕਜੁੱਟ ਹੋ ਕੇ ਬਾਜ਼ਾਰ ਅੱਗੇ ਲੈ ਕੇ ਜਾਣਾ। ਸਭ ਦੀ ਸਮੱਸਿਆ ਆਪਣੀ ਸਮੱਸਿਆ, ਕਿਸੇ ਵੀ ਵਪਾਰੀ ਕੋਈ ਸਮੱਸਿਆ ਹੋਵੇ, ਰਿੰਕੂ ਨੂੰ ਕਹਿ ਸਕਦੇ। ਸਾਡੇ 'ਚ ਉਹ ਨਹੀਂ ਵੀ ਦੂਜੀ ਐਸੋਸੀਏਸ਼ਨ ਦੇ ਬੰਦੇ ਨਾ, ਸਾਡਾ ਸਾਰਾ ਬਾਜ਼ਾਰ ਇੱਕ ਹੈ, ਸਾਡੇ ਇਕੱਠੇ ਸਾਰੇ ਬਾਜ਼ਾਰ। ਸੋ ਸਾਰੇ ਬਾਜ਼ਾਰ ਦਾ ਸਹਿਯੋਗ ਚਾਹੀਦਾ ਸਾਨੂੰ ਨਾਲ।
ਤੇ ਸਾਰੇ ਆਪਣੇ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰਿੰਕੂ ਪਾਸੀ ਜੀ ਨੂੰ ਪ੍ਰੈਜ਼ੀਡੈਂਟ ਬਣਾ ਕੇ ਸੇਵਾ ਦਾ ਮੌਕਾ ਦਿੱਤਾ ਹੈਗਾ, ਤੇ ਉਮੀਦ ਕਰਦੇ ਹਾਂ ਅਸੀਂ ਇਹ ਰਿੰਕੂ ਪਾਸੀ ਜੀ ਸਾਡੀਆਂ ਜਿੰਨੀਆਂ ਵੀ ਪ੍ਰੋਬਲਮਾਂ ਹੈਗੀਆਂ ਅੱਜ ਤੱਕਨ ਤੇ ਸਾਰੀਆਂ ਸਾਡੀਆਂ ਸੋਲਵ ਕਰਨਗੇ। ਉਹ ਇਹਨਾਂ ਨੂੰ ਸ਼ੁਭਕਾਮਨਾ ਦਿੰਦੇ ਹੋਏ ਜੈ ਬੋਲਣਾ।